ਭਾਜੀ, ਕੋਈ ਇਹੀ ਚੀਜ਼ ਦੋ ਜਿਹੜੀ ਬਰੋਲੇ ਠਾ ਦੇ, ਬਰੋਲੇ।
ਆ ਲਓ ਭਾਜੀ, ਟੌਮ ਫੋਰਡ ਦਾ ਊਦਵੁੱਡ।
ਉਹ ਬਰੋਲੇ ਠਾਉਣ ਵਾਲੀ ਚਾਹੀਦੀ ਹੈਗੀ।
ਬਿਲਕੁਲ ਜੀ ਬਿਲਕੁਲ, ਇਹ ਬਿਲਕੁਲ ਬਰੋਲੇ ਉਠਾਊਗੀ। ਜਦ ਇੱਕ ਵਾਰ ਤੁਸੀਂ ਲਾਓਗੇ ਨਾ, ਤੁਹਾਡੇ ਚੋਂ ਲਾਪਟਾਂ ਨਿਕਲਣਗੀਆਂ।
ਆਲੇ ਦੁਆਲੇ ਕਿੰਨੇ ਫੁੱਟ ਤੱਕ ਮਾਰ ਕਰੂਗੀ ਇਹ ਬੰਦਾ?
ਚਾਰ ਪੰਜ ਫੁੱਟ ਤੱਕ ਖੁਸ਼ਬੂ ਜਾਂਦੀ ਹੈ ਇਹਦੀ।
ਅੱਛਾ, ਜੇ ਲਾ ਲਿਆ?
ਜੇ ਲਾ ਤੁਹਾਨੂੰ ਸਿਰਫ ਐਂ ਲਾ ਲਓ ਵੀ ਚਾਰ ਤੋਂ ਪੰਜ ਸਪਰੇਅ ਮਾਰਨੇ ਨੇ ਬਾਡੀ ਤੇ, ਕੱਪੜਿਆਂ ਤੇ, ਪੂਰੀਆਂ ਲਾਪਟਾਂ ਛੱਡੂ ਇਹ।
ਕਿੰਨੇ ਪ੍ਰੈਸ਼ਰ ਮਾਰਨੇ ਨੇ ਇਹਦੇ ਆਪਾਂ? ਊਦ ਵੱਡਾ ਇਹਦਾ ਨਾਮ ਹੈ।
ਟੌਮ ਫੋਰਡ ਦਾ ਊਦਵੁੱਡ, ਹਾਂਜੀ।
ਓਰੀਜਨਲ ਕਿੰਨੇ ਕੁ ਦਾ?
ਇਹ ਓਰੀਜਨਲ ਹੈਗਾ ਮੇਰੇ ਖਿਆਲ ਚ ਚਾਲੀ ਪੰਤਾਲੀ ਹਜ਼ਾਰ ਦਾ।
ਤੇ ਆਪਣੇ ਕੋਲ?
ਆਪਣੇ ਕੋਲ ਸਿਰਫ ਇਹ ਹੈਗਾ ਬਾਰਾਂ ਸੌ ਦਾ, ਪੰਜਾਹ ਐਮ ਐਲ।
ਬਾਰਾਂ ਸੌ?
ਪੰਜਾਹ ਐਮ ਐਲ।
ਅੱਛਾ, ਇਦੋਂ ਮਹਿੰਗਾ ਹੀ ਬਣ ਜਾਂਦਾ।
ਜਿੰਨਾ ਮਰਜ਼ੀ ਮਹਿੰਗਾ ਬਣਵਾ ਲਓ ਜੀ।
ਅੱਛਾ, ਹੋਰ ਕਿੰਨੇ ਕੁ ਤਰ੍ਹਾਂ ਦੇ ਮਿਲ ਜਾਣਗੇ ਇੱਧਰ?
ਆਪਣੇ ਕੋਲ ਤੁਸੀਂ ਐਂ ਲਾ ਲਓ ਵੀ ਹਜ਼ਾਰ ਪੰਦਰਾਂ ਸੌ ਤਰ੍ਹਾਂ ਦੀ ਖੁਸ਼ਬੂਆਂ ਨੇ। ਜਿਹੜਾ ਮਰਜ਼ੀ ਪਰਫਿਊਮ ਬਣਵਾ ਲਓ, ਜਿਹੜਾ ਮਰਜ਼ੀ ਅਤਰ ਲੈ ਲਓ, ਜਿਹੜਾ ਮਰਜ਼ੀ ਊਦ ਲੈ ਲਓ।
ਠੀਕ ਹੈ, ਇਹਦੇ ਲਈ ਆਉਣਾ ਕਿੱਥੇ ਪਊਗਾ ਤੇ ਆਪਣਾ ਫਰਮ ਦਾ ਨਾਮ ਦੱਸ ਦਿਓ।
ਆਪਣੀ ਫਰਮ ਦਾ ਨਾਮ ਹੈਗਾ ਸਿਆਮਾ ਅਤਰਸ। ਤੁਹਾਨੂੰ ਆਉਣਾ ਪਊਗਾ ਅ, ਮਲੇਰਕੋਟਲਾ, ਲਾਲ ਬਾਜ਼ਾਰ, ਨਗਰ ਕੌਂਸਲ ਦੇ ਬਿਲਕੁਲ ਸਾਹਮਣੇ।
ਜੇ ਮੰਗਵਾਉਣੇ ਹੋਣ, ਭੇਜ ਦਾਂਗੇ?
ਬਿਲਕੁਲ ਭੇਜ ਦਾਂਗੇ ਜੀ।
ਲੈ ਵੀ ਅੱਛਾ।
ਆਨਲਾਈਨ ਵੀ ਡਿਲੀਵਰ ਕਰ ਦਾਂਗੇ। ਨੰਬਰ ਹੈਗਾ ਆਪਣਾ ਸੱਤ ਸੱਤ ਜ਼ੀਰੋ ਅੱਠ ਅੱਠ ਅੱਸੀ ਪੰਜ ਸੌ ਚੌਂਹਠ।
ਚੱਕ ਲਓ ਬਈ, ਬਰੋਲੇ ਠਾਉਣ ਵਾਲੀ ਚੀਜ਼ ਊਦ ਵੱਡ। ਬਾਕੀ ਹੋਰ ਜਿਹੜਾ ਮਰਜ਼ੀ ਤਿਆਰ ਕਰਵਾ ਲਿਓ, ਸਾਰੇ ਮਿਲ ਜਾਣਗੇ ਇਹਨਾਂ ਕੋਲ, ਹਨਾ?
ਬਿਲਕੁਲ।
ਠੀਕ ਹੈ ਵੀਰੇ, ਓਕੇ।